Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ K V S and N V S non teaching ਤੇ ਟੀਚਿੰਗ recruitment ਬਾਰੇ ਦੱਸਣ ਜਾ ਰਹੀ ਹਾਂ, ਜਿਸ ਵਿੱਚ ਕਿ ਚੌਦਾਂ ਹਜ਼ਾਰ ਨੌਂ ਸੌ ਸਤਾਹਠ ਟੋਟਲ ਵੈਕੰਸੀਆਂ ਆਈਆਂ ਨੇ। ਕੇਂਦਰੀ ਵਿਦਿਆਲਿਆ ਸੰਗਠਨ ਤੇ ਨਵੋਦਿਆ ਵਿਦਿਆਲਿਆ ਸਮਿਤੀ ਵੱਲੋਂ ਇਕੱਠੀਆਂ ਪੋਸਟਾਂ ਜੋ ਰਿਲੀਜ਼ ਹੋਈਆਂ ਨੇ। ਚਾਰ ਦਸੰਬਰ ਦੋ ਹਜ਼ਾਰ ਪੱਚੀ ਤੱਕ ਫਾਰਮ ਅਪਲਾਈ ਹੋਣੇ ਨੇ। ਚੌਦਾਂ ਨਵੰਬਰ ਤੋਂ ਅਪਲਾਈ ਹੋਣੇ ਸਟਾਰਟ ਹੋ ਗਏ ਨੇ। ਇਸ ਨੂੰ ਅਪਲਾਈ ਕਰਨੇ ਤੁਹਾਡੇ ਕੋਲ ਬੀ ਐਡ ਜਾਂ ਫਿਰ post graduation, B Com, M Com, twelfth graduation pass ਹੋਣੀ ਜ਼ਰੂਰੀ ਆ। ਤਾਂ ਤੁਸੀਂ ਇਸ ਵਿੱਚ ਵੱਖ ਵੱਖ ਤਰ੍ਹਾਂ ਦੀ ਵੈਕੰਸੀਆਂ ਜੋ ਆਈਆਂ ਨੇ, ਉਸ ਲਈ ਐਲੀਜੀਬਲ ਹੋ। ਏਜ ਇਸ ਵਿੱਚ ਘੱਟੋ ਘੱਟ ਤੁਹਾਡੇ ਕੋਲ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ ਪੰਜਾਹ ਸਾਲ ਦੀ ਇਹਨਾਂ ਨੇ ਮੰਗੀ ਆ। ਹਰੇਕ ਪੋਸਟ ਦੇ ਲਈ ਏਜ ਲਿਮਿਟ ਵੱਖਰੀ ਵੱਖਰੀ ਰੱਖੀ ਗਈ ਹੈ। ਸੋ ਤੁਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਵਿੱਚ ਹਰੇਕ ਪੋਸਟ ਦੇ ਲਈ ਆਪਣੀ ਏਜ ਲਿਮਿਟ ਜ਼ਰੂਰ ਚੈੱਕ ਕਰ ਲੈਣੀ ਹੈ। ਏਜ ਰਿਲੈਕਸੇਸ਼ਨ ਤੁਹਾਨੂੰ ਰੂਲਸ ਦੇ ਮੁਤਾਬਿਕ ਇਸ ਵਿੱਚ ਦਿੱਤੀ ਜਾਊਗੀ। Schedule caste, schedule tribe candidates ਲਈ ਕੋਈ ਵੀ ਇਸ ਵਿੱਚ ਫੀਸ ਨਹੀਂ ਆ। ਜਿਹੜੀ ਕਿ ਡਿਸੇਬਿਲਿਟੀ ਵਾਲੇ ਪਰਸਨ ਨੇ, ਉਹਨਾਂ ਲਈ ਚਾਰ ਸੌ ਰੁਪਏ ਹੈਗੀ। ਜਨਰਲ, ਈ ਡਬਲਿਊ ਐਸ ਤੇ ਅਦਰ ਬੈਕਵਰਡ ਕਲਾਸ ਵਾਲੇ ਲਈ ਅੱਠ ਸੌ ਰੁਪਏ ਫੀਸ ਇਸ ਵਿੱਚ ਰੱਖੀ ਗਈ ਹੈ। ਸੈਲਰੀ ਇਸ ਵਿੱਚ ਦੋ ਹੈ ਦੋ ਲੱਖ ਤੱਕ ਇਸ ਵਿੱਚ ਅਪਰੋਕਸ ਹੋਣੀ ਹੈ। ਫੀਸ ਇਹਨਾਂ ਨੇ ਜੋ ਮੰਗੀ ਹੈ, Assistant Commissioner, Principal, Vice Principal, General, O B C ਤੇ ਈ ਡਬਲਿਊ ਐਸ ਲਈ ਅਠਾਈ ਸੌ ਰੁਪਏ ਫੀਸ ਆ। S C, S T, P H, E S M ਲਈ ਪੰਜ ਸੌ ਰੁਪਏ ਫੀਸ ਰੱਖੀ ਗਈ ਆ। Post graduation, trained graduation, P R T teacher, finance officer ਵਾਲੇ ਲਈ, ਲਾਇਬ੍ਰੇਰੀਅਨ ਵਾਲੇ ਲਈ ਜੋ ਦੋ ਹਜ਼ਾਰ ਰੁਪਏ ਜਨਰਲ, ਓ ਬੀ ਸੀ ਤੇ ਈ ਡਬਲਿਊ ਐਸ ਲਈ ਤੇ ਐਸ ਸੀ, ਐਸ ਟੀ ਲਈ ਪੰਜ ਸੌ ਰੁਪਏ ਫੀਸ ਆ। S S A, stenographer, junior assistant, lab attendant, multitasking staff, ਇਹਨਾਂ ਲਈ ਜਨਰਲ, ਓ ਬੀ ਸੀ, ਈ ਡਬਲਿਊ ਐਸ ਲਈ ਸਤਾਰਾਂ ਸੌ ਤੇ ਬਾਕੀ ਸਾਰੇ ਕਾਸਟ ਲਈ ਪੰਜ ਸੌ ਰੁਪਏ ਫੀਸ ਇਹਨਾਂ ਨੇ ਮੰਗੀ ਆ। ਇਸ ਵਿੱਚ ਜੋ ਤੁਹਾਡੀ ਸੈਲਰੀ ਆ, ਅਪ ਟੂ ਦੋ ਲੱਖ ਤੱਕ, ਜੋ ਡਿਪੈਂਡ ਕਰਦਾ ਪੋਸਟ ਦੇ ਅਕੋਰਡਿੰਗ, ਉਸ ਵਿੱਚ ਰਹਿਣ ਵਾਲੀ ਆ। ਜਿਨ੍ਹਾਂ ਨੇ ਵੀ K V S ਦੀ, N V S ਦੀ ਪੋਸਟ ਅਪਲਾਈ ਕਰਨਾ ਹੋਵੇ, ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਘਰ ਬੈਠੇ ਪੋਸਟ ਨੂੰ ਅਪਲਾਈ ਕਰਵਾ ਸਕਦੇ ਨੇ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਨੂੰ ਚੈੱਕ ਕਰ ਲੈਣਾ ਗਾ। ਘਰ ਬੈਠੇ ਰੋਜ਼ਾਨਾ ਆਉਂਦੀ ਹੈ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ। ਧੰਨਵਾਦ।